ਕਰੋ ਦਰਸ਼ਨ ਸੰਗਤ ਜੀ ਗੁਰਦੁਆਰਾ ਥੰਮ ਸਾਹਿਬ ਪਿੰਡ ਉਦੋਕੇ। ਸੰਗਤ ਜੀ, ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਜੋ ਅਸੀਂ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਉਂਦੇ ਰਹੀਏ। ਸੰਗਤ ਜੀ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਕਾਫੀ ਸਮਾਂ ਬਤੀਤ ਕੀਤਾ ਅਤੇ ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਕ ਰਾਤ ਦਾ ਸਮਾਂ ਬਤੀਤ ਕੀਤਾ। ਅਤੇ ਸੰਗਤ ਜੀ, ਥੰਮ ਸਾਹਿਬ ਦੇ ਨੇੜੇ ਹੀ ਗੁਰਦੁਆਰਾ ਨਾਗੀਆਣਾ ਸਾਹਿਬ ਹੈ। ਸੰਗਤ ਜੀ, ਗੁਰੂ ਘਰ ਦੇ ਵਿੱਚ ਸਰੋਵਰ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ, ਬਹੁਤ ਸੁੰਦਰ ਸਥਾਨ ਹੈ। ਅਤੇ ਸੰਗਤ ਜੀ, ਅੱਜ ਵੀ ਇੱਥੇ ਉਹ ਥੰਮ ਮੌਜੂਦ ਹੈ ਜੋ ਗੁਰੂ ਸਾਹਿਬ ਜੀ ਦੇ ਟਾਈਮ ਦਾ ਹੈ। ਗੁਰੂ ਜੀ ਨੇ ਇੱਥੇ ਇੱਕ ਕੱਚਾ ਕੋਠਾ ਤਿਆਰ ਕਰਵਾਇਆ ਸੀ ਅਤੇ ਉਹਦੇ ਵਿੱਚ ਇੱਕ ਥੰਮ ਲਗਾਇਆ ਗਿਆ ਸੀ ਅਤੇ ਉਸ ਕੱਚੇ ਕੋਠੇ ਦੇ ਵਿੱਚ ਨੌ ਮਹੀਨੇ ਛੱਬੀ ਦਿਨ ਗੁਰੂ ਜੀ ਇੱਥੇ ਰਹਿੰਦੇ ਰਹੇ। ਸੰਗਤ ਜੀ, ਜਦੋਂ ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਬਟਾਲੇ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਲਈ ਆਏ ਤਾਂ ਉਹਨਾਂ ਨੇ ਵੀ ਇੱਥੇ ਬਰਾਤ ਸਮੇਤ ਇੱਕ ਰਾਤ ਦਾ ਸਮਾਂ ਇੱਥੇ ਬਤੀਤ ਕੀਤਾ ਸੀ। ਸੰਗਤ ਜੀ, ਛੇਵੇਂ ਪਾਤਸ਼ਾਹ ਜੀ ਦੇ ਸਾਂਢੂ ਸਾਹਿਬ ਨੇ ਪੁੱਛਿਆ ਕਿ ਗੁਰੂ ਜੀ, ਇਸ ਸਥਾਨ ਦਾ ਕੀ ਮਹੱਤਵ ਹੈ? ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੱਸਿਆ ਕਿ ਇਸ ਸਥਾਨ ਤੇ ਸਾਡੇ ਪਹਿਲੇ ਪਾਤਸ਼ਾਹ ਜੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਰਹਿੰਦੇ ਰਹੇ ਸਨ ਅਤੇ ਇਸ ਸਥਾਨ ਤੇ ਜੋ ਵੀ ਕੋਈ ਆ ਕੇ ਥੰਮ ਦੇ ਦਰਸ਼ਨ ਕਰਦਾ ਹੈ, ਉਸ ਦੇ ਆਵਣ ਗਾਵਣ ਕੱਟੇ ਜਾਂਦੇ ਹਨ। ਕੋਈ ਨੀਵਾਂ ਹੋ ਕੇ ਆਉਂਦਾ ਹੈ, ਸੱਚੇ ਦਿਲੋਂ ਇਸ ਸਥਾਨ ਤੇ ਆਉਂਦਾ ਹੈ ਤਾਂ ਉਸ ਦੇ ਦੁੱਖ ਦਲਿੱਦਰ ਕੱਟੇ ਜਾਂਦੇ ਹਨ। ਸੰਗਤ ਜੀ, ਜਿੱਥੇ ਜਿੱਥੇ ਗੁਰਾਂ ਦੇ ਚਰਨ ਪਏ ਹੁੰਦੇ ਹਨ, ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ ਅਤੇ ਸੰਗਤਾਂ ਸੱਚੇ ਦਿਲੋਂ ਆ ਕੇ ਅਰਦਾਸ ਬੇਨਤੀ ਕਰਨ ਤਾਂ ਜ਼ਰੂਰ ਉਹਨਾਂ ਦੀ ਪ੍ਰਵਾਨ ਹੁੰਦੀ ਹੈ ਅਰਦਾਸ ਅਤੇ ਗੁਰੂ ਜੀ ਕਿਸੇ ਗੱਲ ਦੀ ਘਾਟ ਨਹੀਂ ਰਹਿਣ ਦਿੰਦੇ। ਅਤੇ ਸੰਗਤ ਜੀ, ਸਾਡੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ, ਵੀਡੀਓ ਲਾਈਕ ਕਰ ਦਿਆ ਕਰੋ, ਤਾਂ ਅਸੀਂ ਇਸੇ ਤਰ੍ਹਾਂ ਹੀ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਵਾਉਂਦੇ ਰਹੀਏ।
ਇੱਥੇ ਗੁਰੂ ਨਾਨਕ ਪਾਤਸ਼ਾਹ ਨਾ ਨੌ ਮਹੀਨੇ ਛੱਬੀ ਦਿਨ ਰਹੇ ਸਾਡੇ ਨਗਰ 'ਚ। ਅਤੇ ਜਦੋਂ ਆਏ ਨਾ, ਇੱਕ ਬੀਬੀ ਖਡੂਰੋਂ ਵਿਆਹੀ ਇੱਥੇ ਆਈ, ਅਤੇ ਉਹ ਆਂਦੀ ਸੀ ਕਿ ਸਾਡੇ ਵੀ ਨਗਰ ਆਇਓ, ਅਤੇ ਉਹ ਫਿਰ ਆਏ ਫਿਰ ਇੱਥੇ। ਅਤੇ ਜਦੋਂ ਆਏ ਫਿਰ ਇੱਥੇ ਫਿਰ ਉਹਨਾਂ ਦੇ ਘਰੇ ਰਹਿੰਦੇ ਹੁੰਦੇ ਸੀ, ਸਵੇਰੇ ਬਾਹਰੋਂ ਹੋ ਆਉਣਾ ਅਤੇ ਉਹਨਾਂ ਫਿਰ ਜਦੋਂ ਹੋ ਆਉਣਾ ਤਾਂ ਕਿਸੇ ਨੇ ਉਹ ਪਿੱਛੇ ਉਹਦਾ ਲੰਬੜਦਾਰ ਸਹੁਰਾ, ਅਤੇ ਉਹ ਲਾਹੌਰ ਮਾਮਲਾ ਤਾਰਨ ਜਾਂਦੇ ਹੁੰਦੇ, ਪਿੱਛੇ ਲਾਹੌਰ ਗਿਆ ਮਾਮਲਾ ਤਾਰਨ। ਅਤੇ ਜਦੋਂ ਆਇਆ ਅਤੇ ਉਹਨੂੰ ਚੁਗਲੀ ਮਾਰੀ ਕਿਸੇ ਨੇ ਵੀ ਤੁਹਾਡੇ ਘਰ ਕੋਈ ਤੇਰੀ ਨੂੰਹ ਦੇ ਮਗਰ ਆਇਆ ਪੇ ਪੇਕਿਆਂ ਦੇ ਬੰਦਾ, ਅਤੇ ਉਹ ਘਰੇ ਹੀ ਰਹਿੰਦਾ, ਬਾਹਰ ਅੰਦਰ ਨਹੀਂ ਜਾਂਦਾ।
ਅਤੇ ਉਹਨੂੰ ਫਿਰ ਆਉਂਦਿਆਂ ਨੇ ਲੱਤ ਮਾਰੀ ਅਤੇ ਲੱਤ ਉਹਦੀ ਤਾਂਹ ਦੀ ਤਾਂਹ ਹੀ ਰਹਿ ਗਈ। ਅਤੇ ਹੁਣ ਫਿਰ ਤਾਂਹ ਰਹਿ ਗਈ ਅਤੇ ਉਹ ਦਵਾਈਆਂ ਦਿੰਦਾ ਅਤੇ ਉੱਧਰ ਲੱਗ ਜਾਣੇ ਵਾਲੇ ਪਾਸੇ ਚਲੇ ਗਿਆ ਉੱਥੇ, ਅਤੇ ਉਹ ਫਿਰ ਉਹ ਬੀਬੀ ਵੀ ਰੋਂਦੀ ਰੋਂਦੀ ਮਗਰ ਭੱਜੀ ਗਿਆ ਅਤੇ ਉਹ ਵੀ ਉਹਦਾ ਮਾਲਕ ਵੀ ਨਾ ਰੋਵੇ ਅਤੇ ਨਾ ਆਖੇ ਬਾਬਾ ਸਾਨੂੰ ਕਿੱਥੇ ਵੀ ਪਾ ਚੱਲੇ ਹੋ ਜੰਜਾਲ 'ਚ, ਅਸੀਂ ਕਿੱਥੇ ਉਹਨੂੰ ਚੁੱਕ ਕੇ ਅਗਾਂਹ ਪਿਛਾਂਹ ਟੱਟੀ ਪਿਸ਼ਾਬ ਬਾਲਾਂਗੇ, ਤੁਸੀਂ ਤਾਂ ਮੈਨੂੰ ਤਾਰਨ ਆਏ ਹੋ ਅਤੇ ਤੁਸੀਂ ਜੰਜਾਲ 'ਚ ਪਾ ਚੱਲੇ ਹੋ। ਲੱਭਦਿਆਂ ਲੱਭਦਿਆਂ ਉਹ ਇੱਕ ਜੰਗ ਥੋੜ੍ਹਾ ਜਿਹੀ ਝਾੜੀ ਉਹਦੇ ਥੱਲੇ ਬੈਠਾ ਅਤੇ ਫਿਰ ਉਹ ਆਂਦੀ ਵੀ ਬਾਬਾ ਜੀ ਚਲੋ ਉਹਨੂੰ ਘਰ 'ਚ ਅਤੇ ਮੈਨੂੰ ਸਾਨੂੰ ਤਾਂ ਤੁਸੀਂ ਦੁੱਖਾਂ 'ਚ ਪਾ ਚੱਲੇ, ਤਾਰਨ ਆਏ ਹੋ ਤੁਸੀਂ ਤਾਂ ਮੈਨੂੰ। ਉਹ ਫਿਰ ਉੱਥੋਂ ਆਣ ਕੇ ਅਤੇ ਪਹਿਲਾਂ ਜਵਾਬ ਦੇ ਦਿੱਤਾ ਵੀ ਮੈਂ ਨਹੀਂ ਆਉਣਾ। ਫਿਰ ਆਏ ਅਤੇ ਫਿਰ ਉਹ ਆਣ ਕੇ ਜਦੋਂ ਆਇਆ ਤਾਂ ਉਹ ਵੀ ਟਿਕ ਕੇ ਪੈਰੀਂ ਪੈ ਗਿਆ ਵੀ ਬਾਬਾ ਜੀ ਮੈਨੂੰ ਮਾਫ ਮਾਫ ਕਰੋ, ਮੈਥੋਂ ਗਲਤੀ ਹੋ ਗਈ, ਮੈਨੂੰ ਨਹੀਂ ਪਤਾ ਤੁਸੀਂ ਤਾਂ ਮਹਾਂਪੁਰਖ ਹੋ। ਹੁਣ ਫਿਰ ਮੇਰੀ ਲੱਤ ਸਿੱਧੀ ਕਰੋ। ਆਖਿਆ ਵੀ ਇੱਦਾਂ ਨਹੀਂ ਲੱਤ ਸਿੱਧੀ ਹੋਣੀ ਅਤੇ ਗੁਰਦੁਆਰਾ ਬਣਾ ਸਾਡੇ ਨਾਂ ਦਾ ਕੱਚਾ, ਅਤੇ ਉਹਦੇ 'ਚ ਕਹਾਣੀ ਕਰੇਗਾ, ਲੱਤ ਮਾਰੇਗਾ ਅਤੇ ਫਿਰ ਲੱਤ ਸਿੱਧੀ ਹੋਣੀ ਹੈ। ਅਤੇ ਉਹਦੇ 'ਚ ਫਿਰ ਗੁਰਦੁਆਰਾ ਬਣਾਇਆ ਉਹਨਾਂ ਅਤੇ ਫਿਰ ਲੱਤ ਸਿੱਧੀ ਹੋਈ ਅਤੇ ਆਪਣੇ ਘਰ ਹੀ। ਅਤੇ ਉਹ ਮੁੜ ਕੇ ਫਿਰ ਉਹ ਫਿਰ ਹੁਣ ਕੱਚਾ ਉਹ ਢਾਹ ਕੇ ਅਤੇ ਫਿਰ ਪੱਕਾ ਇਹ ਬਣਾਇਆ, ਉਹਦੇ ਵਿੱਚ ਇਕਹੱਤਰ ਸੌ ਅਖੰਡ ਪਾਠ ਹੋਇਆ ਸੀ।
ਹਾਂ।
ਹਾਂ, ਸਾਡਾ ਅਤੇ ਸਾਡਾ ਬਾਪ ਦੱਸਦਾ ਸੀ ਅਤੇ ਉਦੋਂ ਫਿਰ ਪੜ੍ਹ ਮੂੰਹ ਜ਼ਬਾਨੀ ਫਿਰ ਪਾਠ ਪਾਠ ਸਿੱਖਿਆ ਸੀ, ਹਾਂ, ਜਪੁਜੀ ਸਾਹਿਬ ਦਾ।
ਹਾਂਜੀ। ਅੱਛਾ ਅੱਛਾ।
ਹਾਂਜੀ, ਅਤੇ ਫਿਰ ਮਗਰੋਂ ਅਸੀਂ ਵੀ ਸਿੱਖ ਲਿਆ ਫਿਰ ਅਸੀਂ ਕਰਦੇ
ਹਾਂ, ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ।
ਹੂੰ ਅਤੇ ਬਾਕੀ ਦੱਸਣਾ।